ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਆਪ ਜੀ ਦਾ ਦਾਸ ਮੱਖਣ ਅਲੀ। ਮੇਰੇ ਨਾਲ ਮੇਰੇ ਬਹੁਤ ਸਤਿਕਾਰਯੋਗ ਦੁਆਬਾ ਸਪੋਰਟਸ ਕਲੱਬ ਕਪੂਰਥਲਾ ਦੇ ਆਰਗੇਨਾਈਜ਼ਰ ਪ੍ਰਬੰਧਕ ਭਾਜੀ ਅਵਤਾਰ ਸਿੰਘ ਖੈੜਾ ਜੀ, ਬਰੌਂ ਵਾਲੀਆ ਤਲਵਿੰਦਰ ਸਿੰਘ ਸੋਨੂ ਜੰਪ, ਮਹਿੰਦਰ ਸੁਰਖਪੁਰੀਆ ਸਾਡੇ ਕੋਚ ਸਾਹਿਬ, ਪਿੰਦੂ ਔਜਲਾ ਸਪੇਨ ਤੋਂ ਸੁਰਖਪੁਰੀਆ ਤੇ ਭਾਜੀ ਸਰਬਜੀਤ ਸਿੰਘ ਤੇ ਇੱਧਰ ਜੈਸ ਖੈੜਾ ਜੀ ਤੇ ਨਾਲ ਬਲਵਿੰਦਰ ਤੌੜ ਤੇ ਹੋਰ ਜਿੰਨੇ ਵੀ ਆ ਸਾਥੀ ਸਾਡੇ ਹੈਗੇ ਨੇ। ਸੋ ਸਾਡੇ ਵੱਲੋਂ ਅੱਜ ਪਹਿਲੀ ਪਲੇਠੀ ਮੀਟਿੰਗ ਜਿਹੜੀ ਹੈ ਦੁਆਬਾ ਸਪੋਰਟਸ ਕਲੱਬ ਕਪੂਰਥਲਾ ਦੀ, ਕਪੂਰਥਲਾ ਦੇ ਗੁਰੂ ਨਾਨਕ ਸਟੇਡੀਅਮ ਦੇ ਵਿੱਚ ਕੀਤੀ ਗਈ। ਗਰਾਊਂਡ ਦਾ ਨਿਰੀਖਣ ਕੀਤਾ ਗਿਆ, ਕਿਉਂਕਿ ਸਾਡਾ 1 ਮਾਰਚ 2025 ਨੂੰ ਬਹੁਤ ਤਕੜਾ ਇੱਥੇ ਕਬੱਡੀ ਕੱਪ ਹੋਊਗਾ, ਜਿਸ ਦੇ ਵਿੱਚ ਦੁਨੀਆ ਦੇ ਸੁਪਰਸਟਾਰ ਖਿਡਾਰੀ ਖੇਡਣਗੇ। ਸੋ ਅਸੀਂ ਵਕਤਨ ਫਵਕਤਨ ਜਿਹੜੀਆਂ ਮੀਟਿੰਗਾਂ ਇੱਦਾਂ ਕਰਾਂਗੇ ਤਾਂ ਕਿ ਇਸ ਨੂੰ ਬਹੁਤ ਵਧੀਆ ਸਾਰਿਆਂ ਦੇ ਸਹਿਯੋਗ ਦੇ ਨਾਲ ਸਫਲ ਬਣਾਇਆ ਜਾ ਸਕੇ ਇਸ ਵੱਡੇ ਕਬੱਡੀ ਕੱਪ ਨੂੰ। ਤੇ ਸਭ ਤੋਂ ਪਹਿਲਾਂ ਤੇ ਮੈਂ ਸਾਰੇ ਦੁਆਬਾ ਸਪੋਰਟਸ ਕਲੱਬ ਕਪੂਰਥਲਾ ਵੱਲੋਂ, ਕੱਲ੍ਹ ਬਹੁਤ ਇੱਕ ਟ੍ਰੈਜਡੀ ਹੋਈ, ਸਾਡੀ ਖੇਡ ਕਬੱਡੀ ਦਾ ਬ੍ਰਾਂਡਡ ਪ੍ਰਮੋਟਰ ਸੀਗਾ ਲਾਲੀ ਢੇਸੀ, ਉਹ ਸਾਡੇ ਦਰਮਿਆਨ ਨਹੀਂ ਰਿਹਾ। ਮੈਂ ਸਮੁੱਚੀ ਦੁਆਬਾ ਸਪੋਰਟਸ ਕਲੱਬ ਕਪੂਰਥਲਾ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ ਹਾਂ, ਇਹਨਾਂ ਆਪਣੇ ਸਾਰੇ ਸਾਥੀਆਂ ਵੱਲੋਂ। ਤੇ ਤੁਹਾਡੇ ਚੈਨਲ, ਤੁਹਾਡੇ ਸਾਰੇ ਮੀਡੀਆ ਦੇ ਮਾਧਿਅਮ ਰਾਹੀਂ ਸੋ ਇੱਕ ਅਸੀਂ ਬੇਨਤੀ ਕਰਨੀ ਚਾਹਾਂਗੇ ਵੀ 1 ਮਾਰਚ 2025 ਦਾ ਦਿਨ ਤੁਸੀਂ ਸਾਰਿਆਂ ਨੇ ਰਾਖਵਾਂ ਰੱਖਣਾ ਹੈ ਤੇ ਗੁਰੂ ਨਾਨਕ ਸਟੇਡੀਅਮ ਕਪੂਰਥਲਾ ਦੇ ਵਿੱਚ ਪੁੱਜਣਾ ਹੈ। ਬਹੁਤ ਤਕੜੀ ਕਬੱਡੀ ਦੀ ਚੈਂਪੀਅਨਸ਼ਿਪ, ਵਰਲਡ ਦੇ ਟੌਪ ਕਲਾਸ ਪਲੇਅਰ ਸੋ ਵੱਖ-ਵੱਖ ਜ਼ਿਲ੍ਹਿਆਂ ਵੱਲੋਂ ਖੇਡਣਗੇ, ਪਲੱਸ ਹਰਿਆਣੇ ਦੀ ਟੀਮ ਹੋਊਗੀ। ਸੋ ਨਾਲ ਦੀ ਨਾਲ ਅਸੀਂ ਜਿਹੜੀ ਉਹ ਜਾਣਕਾਰੀ ਸਾਂਝੀ ਕਰਦੇ ਰਵਾਂਗੇ। ਸੋ ਸਾਰਿਆਂ ਨੇ ਤੁਸੀਂ ਇਹ ਦਿਨ ਰਾਖਵਾਂ ਰੱਖਣਾ ਹੈ ਤੇ ਹੁੰਮ ਹੁਮਾ ਕੇ ਪੁੱਜਣਾ ਹੈ। ਸੋ ਸੋਨੂ ਜੰਪ ਜੀ ਬਰੌਂ ਵਾਲੀਆ ਇਹ ਸੱਦਾ ਦੇਣਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਸੋਨੂ ਜੰਪ ਕਬੱਡੀ ਪਲੇਅਰ। 1 ਮਾਰਚ ਨੂੰ 2025 ਨੂੰ ਬਹੁਤ ਹੀ ਵੱਡਾ ਇੱਥੇ ਮਹਾਕੁੰਭ ਹੋਣ ਜਾ ਰਿਹਾ, ਜੋ ਕਿ ਚੈਂਪੀਅਨਸ਼ਿਪ ਸਾਡੀ ਅਸੀਂ ਕਰਾਉਣ ਜਾ ਰਹੇ ਹਾਂ। ਤੇ ਸਾਡੀ ਦੁਆਬਾ ਸਪੋਰਟਸ ਕਲੱਬ, ਸਾਰੇ ਮੱਖਣ ਅਲੀ ਭਾਜੀ ਨੇ ਸਾਰਿਆਂ ਦੇ ਬਾਰੇ ਜ਼ਿਕਰ ਕਰ ਦਿੱਤਾ। ਸਾਡੇ <clears throat> ਦੋ ਤਿੰਨ ਪਲੇਅਰ ਜਿਹੜੇ ਆਪਣੇ ਦੁੱਲਾ ਸੁਰਖਪੁਰੀਆ ਤੇ ਬਲਜੀਤ ਔਜਲਾ, ਪਰਮਜੀਤ ਪੰਮਾ ਭਾਜੀ, ਧੰਜੂ ਸਾਹਿਬ ਤੇ ਚਰਨਜੀਤ ਹੁੰਦਲ, ਉਹ ਵੀ ਆ ਰਹੇ ਨੇ ਕੈਨੇਡਾ ਤੋਂ। ਅਸੀਂ ਸਾਰੀ ਟੀਮ ਇੱਥੇ ਦੀ ਕਪੂਰਥਲਾ ਦੀ ਰਲ ਕੇ ਔਰ ਕੈਨੇਡਾ ਦੇ ਜਿਹੜੇ ਸਾਰੇ ਸਾਡੇ ਆਏ ਆ ਬੰਦੇ, ਉਹਨਾਂ ਨਾਲ ਰਲ ਕੇ ਅਸੀਂ ਇੱਥੇ ਟੂਰਨਾਮੈਂਟ ਕਰਾਉਣ ਜਾ ਰਹੇ ਹਾਂ। ਚੈਂਪੀਅਨਸ਼ਿਪ ਹੋਣ ਜਾ ਰਹੀ ਹੈ, ਅੱਠ ਟੀਮਾਂ ਹੋਣਗੀਆਂ, 5 ਲੱਖ ਤੇ 4 ਲੱਖ ਫਸਟ ਪ੍ਰਾਈਜ਼ ਤੇ ਸੈਕੰਡ ਪ੍ਰਾਈਜ਼ ਹੋਊਗਾ। ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣਗੇ, ਸੈਮੀ ਫਾਈਨਲਾਂ ਦੇ ਵਿੱਚ ਵੀ ਮੋਟਰਸਾਈਕਲ ਦਿੱਤੇ ਜਾਣਗੇ। ਔਰ ਜਿੱਥੇ ਉੱਥੇ ਕਬੱਡੀ ਟੂਰਨਾਮੈਂਟ ਹੋਣ ਜਾ ਰਿਹਾ, ਉੱਥੇ ਬੱਬੂ ਮਾਨ ਦਾ ਖੁੱਲ੍ਹਾ ਅਖਾੜਾ ਵੀ ਲੱਗਣ ਜਾ ਰਿਹਾ ਇੱਥੇ। ਤੇ ਸਾਰਿਆਂ ਨੂੰ ਹੁੰਮ ਹੁਮਾ ਕੇ ਬੇਨਤੀ ਹੈ, ਸਾਡੇ ਪਲੇਅਰਾਂ ਨੂੰ ਵੀ ਤੇ ਦਰਸ਼ਕਾਂ ਨੂੰ ਵੀ, ਕਿ ਹੁੰਮ ਹੁਮਾ ਕੇ ਸਾਡੇ ਟੂਰਨਾਮੈਂਟ ਤੇ ਪਹੁੰਚੋ ਤੇ ਸਾਡਾ ਹੌਸਲਾ ਅਫਜ਼ਾਈ ਕਰੋ, ਨਾਲੇ ਸਾਡੇ ਪੂਰੇ ਪੰਜਾਬ ਦਾ ਨਾਂ ਰੋਸ਼ਨ ਕਰੋ ਤੇ ਸਾਡੇ ਕਪੂਰਥਲੇ ਦਾ ਜ਼ਿਲ੍ਹੇ ਦਾ ਨਾਂ ਰੋਸ਼ਨ ਕਰੋ। ਧੰਨਵਾਦ।
ਜਿੰਦਾਬਾਦ।
ਇਹ ਕਰਨੀ ਚਾਹਵਾਂਗਾ ਵੀ ਖਾਸ ਤੌਰ ਤੇ ਕਿਉਂਕਿ ਕਬੱਡੀ ਜਿਹੜੀ ਹੈ ਕਪੂਰਥਲੇ ਦੀ, ਉਹ ਦੁਨੀਆ ਭਰ ਦੇ ਵਿੱਚ ਪ੍ਰਸਿੱਧ ਰਹੀ ਤੇ ਅੱਜ ਵੀ ਪ੍ਰਸਿੱਧ ਹੈ। ਇਹ ਇੱਕ ਡਿਮਾਂਡ ਸੀਗੀ ਸਾਰੇ ਪ੍ਰਮੋਟਰਾਂ ਦੀ, ਸਾਰੇ ਦਰਸ਼ਕਾਂ ਦੀ ਵੀ ਕਪੂਰਥਲਾ ਦੇ ਵਿੱਚ ਕਬੱਡੀ ਕੱਪ ਹੋਣਾ ਚਾਹੀਦਾ ਹੈ। ਤੇ ਇੱਕ ਹੋਰ ਖੁਸ਼ੀ ਦੀ ਗੱਲ ਇਹ ਹੋਈ ਕਿ ਇਸ ਨੂੰ ਅੱਗੇ ਲੱਗ ਕੇ ਕਬੱਡੀ ਦੇ ਸੁਪਰਸਟਾਰ ਆਰਗੇਨਾਈਜ਼ ਕਰ ਰਹੇ ਹੈ। ਜਿਵੇਂ ਸੋਨੂ ਜੀ ਨੇ ਦੱਸਿਆ ਵੀ ਸੋਨੂ ਜੰਪ ਬਰਾਹੂੰ ਵਾਲੀਆ, ਸੁਰਖਪੁਰੀਆ ਦੁੱਲਾ, ਪੰਮਾ ਧੰਜੂ ਮੰਗੂਪੁਰੀਆ, ਜੈਸ ਖੈੜਾ, ਚਰਨਜੀਤ ਹੁੰਦਲ ਤੇ ਸਾਡੇ ਬਲਜੀਤ ਔਜਲਾ ਸੁਰਖਪੁਰੀਆ। ਇਹ ਇੱਕ ਕਮੇਟੀ ਹੈ ਇਹਨਾਂ ਬੰਦਿਆਂ ਦੀ, ਪਰ ਇਹ ਅਸੀਂ ਸਾਰੇ ਜੁੜੇ ਹੋਏ ਹਾਂ। ਇਹ ਸਿਰਫ ਇਹਨਾਂ ਕੋਲ ਇੱਕ ਹਿਸਾਬ ਕਿਤਾਬ ਦੀ ਡਾਇਰੀ ਹੈ, ਬਾਕੀ ਸਾਡਾ ਸਾਰਿਆਂ ਦਾ ਇਹ ਸਾਂਝਾ ਇੱਕ ਈਵੈਂਟ ਹੋਊਗਾ, ਸਾਂਝਾ ਕਬੱਡੀ ਕੱਪ ਹੋਊਗਾ, ਜਿੱਥੇ ਆਪਾਂ ਕਬੱਡੀ ਦਾ ਆਨੰਦ ਮਾਣਾਂਗੇ, ਉੱਥੇ ਬੱਬੂ ਮਾਨ ਜੀ ਰੰਗਾਰੰਗ ਪ੍ਰੋਗਰਾਮ ਪੇਸ਼ ਕਰਨਗੇ 1 ਮਾਰਚ 2025 ਨੂੰ। ਤੇ ਹਾਂਜੀ ਸੋਨੂ ਜੀ, ਹਨੀ ਖੈੜਾ ਜੀ ਸਾਡੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਸਮੂਹ ਪੰਜਾਬ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ 1 ਮਾਰਚ ਨੂੰ ਹੁੰਮ ਹੁਮਾ ਕੇ ਪਹੁੰਚੋ। ਇਹ ਤੁਹਾਡੇ ਸਾਰਿਆਂ ਦਾ ਕੱਪ ਆ। ਅਸੀਂ ਚਾਹੁੰਦੇ ਹਾਂ ਕਿ ਸਾਡਾ ਪੰਜਾਬ ਹਰਿਆ ਭਰਿਆ ਰਵੇ, ਤੰਦਰੁਸਤ ਰਹਿਣ ਤੇ ਖਿਡਾਰੀ ਉਤਸ਼ਾਹਿਤ ਹੋਣ ਤੇ ਹੋਰ ਉੱਠਣ, ਕਿਉਂਕਿ ਜਿਹੜਾ ਕਪੂਰਥਲਾ ਹੈ ਕਬੱਡੀ ਦਾ ਹਾਰਟ ਕਿਹਾ ਜਾਂਦਾ ਇਹਨੂੰ। ਤੇ ਇਸ ਕਰਕੇ ਅਸੀਂ ਚਾਹੁੰਦੇ ਵੀ ਮਾਝਾ, ਮਾਲਵਾ, ਦੁਆਬਾ ਸਾਰੇ ਹੀ ਖਿਡਾਰੀ ਪਹੁੰਚਣ ਤੇ ਸਾਰੇ ਖਿਡਾਰੀ, ਸੁਪਰਸਟਾਰ ਖਿਡਾਰੀ ਪਹੁੰਚ ਵੀ ਰਹੇ ਆ। ਤੇ ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਸਾਡਾ ਸਾਥ ਦਿਲੋਂ ਦਿਓ ਤੇ ਤਨੋਂ ਮਨੋਂ ਦਿਓ। ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।